ਹਾਂਜੀ, ਇਹ ਵਾਲੇ ਫੁਲਕਾਰੀ ਸੂਟ ਬਣੇ ਹੋਏ ਨੇ, ਇਹਨਾਂ ਦੇ ਨਾਲ ਲਹਿੰਗੇ ਬਣੇ ਹੋਏ ਨੇ ਅਨਸਟਿਚ। ਤੁਸੀਂ ਸ਼ਰਾਰਾ ਬਣਾ ਲਓ, ਲਹਿੰਗਾ ਬਣਵਾ ਲਓ ਅਤੇ ਇਹਨਾਂ ਦੇ ਉੱਤੇ ਇਹ ਵਾਲੇ ਸੂਟ ਆਉਣਗੇ ਜੀ, ਪਿਓਰ handwork ਦੇ ਸੂਟ ਆਉਣਗੇ। ਇਹਨਾਂ ਦਾ ਸਟੱਫ ਸ਼ਰਟ ਦਾ ਜਾਰਜਟ, ਪਿਓਰ ਜਾਰਜਟ ਰਹੇਗਾ ਅਤੇ handwork ਦੇ ਸੂਟ ਨੇ ਅਤੇ ਇਹਨਾਂ ਨੂੰ ਤੁਸੀਂ ਔਡਰ ਕਰ ਸਕਦੇ ਹੋ। ਇਹ ਵਾਲੇ ਸੂਟ ਵੀ ਪਿਓਰ ਤੇ ਬਣੇ ਹੋਏ ਨੇ ਜੀ, ਨਾਲ ਇਹਨਾਂ ਦੇ ਦੁਪੱਟੇ ਫੈਂਸੀ ਬਣੇ ਹੋਏ ਨੇ। ਇਹ ਵਾਲੇ ਸੂਟ ਪਿਓਰ ਕਰੇਪ ਡਸ਼ੀਨ ਦੇ ਉੱਤੇ ਬਣੇ ਹੋਏ ਨੇ, ਫੁੱਲ ਹੈਵੀ ਲੁੱਕ ਦੇ ਵਿੱਚ ਸੂਟ ਨੇ, ਫੁੱਲ ਦੁਪੱਟਾ ਹੈਵੀ ਹੈ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਇਹਨਾਂ ਦੀ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਵੈਲਵਟ ਦੇ ਸੂਟ ਆ ਗਏ, ਸ਼ਰਟ ਫੁੱਲ embroidery ਆਏਗੀ, ਨਾਲ ਜਿਹੜੀ ਬਾਟਮ ਹੈ ਉਹਦੇ ਉੱਪਰ ਵੀ ਵਰਕ ਆਏਗਾ ਅਤੇ ਨਾਲ ਦੁਪੱਟੇ ਦੇ ਉੱਪਰ ਵੀ ਵਰਕ ਆਏਗਾ। ਵੈਲਵਟ ਦਾ ਹੀ ਸਾਰਾ ਸੂਟ ਹੈ। ਇਹ ਵਾਲੇ ਸ਼ਿਮਰ ਦੀ ਸ਼ਰਟ ਬਣੀ ਹੋਈ ਹੈ, ਨਾਲ ਬਾਟਮ ਸਿਲਕ ਦੀ ਆਏਗੀ ਅਤੇ ਨਾਲ ਦੁਪੱਟਾ ਚਨੌਨ ਦਾ ਬਣਿਆ ਹੋਇਆ, ਲੈਸਾਂ ਲੱਗੀਆਂ ਹੋਈਆਂ ਨੇ। ਇਹ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਫੈਂਸੀ ਬਣੇ ਹੋਏ ਨੇ, ਇਹਨਾਂ ਨੂੰ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ ਅਤੇ ਤੁਸੀਂ ਪਰ ਮੀਟਰ ਮੈਂ ਇਹਨਾਂ ਦਾ ਦੱਸਿਆ ਹੋਇਆ। ਇਹ ਵਾਲੇ ਕਰੇਪ ਦੇ ਉੱਤੇ ਸੂਟ ਬਣੇ ਹੋਏ ਨੇ, ਇਹ ਵੀ ਪਰ ਮੀਟਰ ਦੇ ਅਕੋਰਡਿੰਗ ਮਿਲਦੇ ਨੇ। ਸ਼ਿਪਿੰਗ ਇਹਨਾਂ ਦੀ ਫ੍ਰੀ ਹੈ, ਚਾਹੇ ਢਾਈ ਮੀਟਰ ਤੋਂ ਉੱਪਰ ਕੱਪੜਾ ਲੈ ਸਕਦੇ ਹੋ ਤੁਸੀਂ, ਪੰਜ ਮੀਟਰ, ਦਸ ਮੀਟਰ, ਪੰਦਰਾਂ ਮੀਟਰ, ਜਿੰਨਾ ਮਰਜ਼ੀ ਕੱਪੜਾ ਲੈ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਫ੍ਰੀ ਹੈ। Thank you.